ਕੀ ਹਾਲ ਚਾਲ ਸਾਰਿਆਂ ਦਾ? Good morning. ਗੱਲ ਖਰਾਬ ਪਿਆ ਤੂੰ ਕਰਨ ਬੰਦ ਟਾਈਮ ਕੀ ਦਿੱਤਾ। ਚਲੋ ਵੀ ਉੱਠਦੇ ਆ ਤੇ ਉੱਠ ਕੇ ਕੱਢਦੇ ਹਾਂ ਕਬੂਤਰ। ਫਿਰ ਮਨਪ੍ਰੀਤ ਹੈ ਨਹੀਂ ਅੱਜ ਉੱਧਰ, ਉੱਧਰਲਾ ਖਜ਼ਾਨਾ ਮੇਰੇ ਕੋਲੇ ਹੈ। ਚੱਲ ਕੇ ਖੁੱਡੇ ਖਾਡੇ ਉੱਧਰ ਵੀ ਖੋਲ੍ਹ ਕੇ ਲਾਈਟਾਂ ਲੂਟਾਂ ਕਰਕੇ ਬੰਦ। ਤੇ ਚਲੋ ਪਹਿਲਾਂ ਲਾ ਕੇ ਕੱਢ ਦਈਏ। ਉਹ ਜੀ ਆ ਗਏ। ਲਓ ਬਈ, ਕੱਢ ਦਈਏ ਬਾਹਰ ਦਾਣੇ ਦੂਣੇ। ਰਾਤ ਅਸੀਂ ਬਹੁਤ ਪਏ ਇਹਨਾਂ ਕੋਲੇ ਤਾਂ। ਚਲੋ ਕੱਢੀਏ ਬਾਹਰ ਨੂੰ ਦਵਾ ਦਵ ਫਿਰ ਕੱਢ ਕੇ ਚੱਲ ਵੜਦੇ ਹਾਂ। ਪਹਿਲਾਂ ਅੰਦਰ ਬਿੱਲੀ ਬੁੱਲੀ ਚੈੱਕ ਕਰਕੇ ਗਿਆ ਛੱਡ ਕੇ ਬਸ ਸਿੱਧਾ ਬਸ ਆਪਾਂ ਚੱਲਦੇ ਹਾਂ ਉੱਧਰ, ਠੀਕ ਆ। ਤੇ ਉੱਧਰ ਜਾ ਕੇ ਉਹ ਵੀ ਚੈੱਕ ਕੱਢ ਦੋ ਕੱਢ ਦੂਜੀਆਂ ਲਾਈਟਾਂ ਲੂਟਾਂ ਬੰਦ ਕਰ ਦਈਏ ਤੇ ਚੱਲੋ ਫਿਰ ਚੱਲਦੇ ਹਾਂ। ਓਏ ਬਿੱਲੀ ਵੇਖੀ ਹੈ ਨਹੀਂ, ਮੈਂ ਮਿਲਦਾ ਆਹ ਕਰੀ ਗਲੀ ਦਾ ਵਿੱਚੋਂ। ਚਲੋ ਫਿਰ ਕੱਢ ਕੇ ਬਾਹਰ ਨੂੰ। ਆਜੋ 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 ਆਜੋ, ਚਲੋ ਚਲੋ ਬਾਹਰ, ਚਲੋ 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 ਚਲੋ। ਓਏ ਬਾਹਰ ਕੱਢ ਦੀ ਇਹਨਾਂ ਨੂੰ ਤੇ ਫਿਰ ਚੱਲਦੇ ਹਾਂ। ਹਾਂਜੀ ਬਾਬੇ ਉਤਲੇ ਫਿਰ ਆ ਗਏ ਇੱਧਰ ਘਰੇ ਤੇ ਲਾਈਟ ਛੱਡੀ ਨਹੀਂ ਕਿ ਬੰਦ ਹੋ ਗਈ ਕਿ ਕੀ ਚੱਕਰ ਹੈ, ਕਿ ਕਿਸੇ ਨੇ ਕਰਤੀ। ਲਾਈਟਾਂ ਛੱਡ ਕੇ ਗਿਆ ਸੀ ਰੋਜ਼, ਫਿਰ ਆਹ ਲਾਈਟ ਕਿਉਂ ਬੰਦ ਆ? ਜਾਂ ਫਿਰ ਲਾਈਟ ਨਹੀਂ ਆਉਣੀ ਹੈ ਨਾ। ਲੱਲਾ ਖੁੱਲਾ ਪਿਆ ਯਾਰ। ਚਲੋ ਚੱਲ ਕੇ ਵੇਹਨੇ ਆ ਬਈ। ਹੈਂ। ਲੋਕ ਕਿਵੇਂ ਖੋਲ੍ਹਿਆ? ਮਨਪ੍ਰੀਤ ਨੇ ਖੋਲ੍ਹਿਆ ਹੁੰਦਾ ਤਾਂ ਤੇ ਘਰ ਤੇ ਨੇ ਖੋਲ੍ਹਿਆ ਯਾਰ। ਹੈਂ, ਘਰਦਿਆਂ ਦਾ ਕੰਮ ਤਾਂ ਨਹੀਂਗਾ। ਲੋਕ ਖੁੱਲ੍ਹਾ ਕਿਉਂ ਪਿਆ ਯਾਰ? ਰਾਤ ਤਾਂ ਲਾ ਕੇ ਤਾਂ ਗਿਆ ਸੀ। ਹੂੰ ਦੇਖ ਤੇ ਸੱਟਾ ਭੈਣ ਚੋਦ ਦੇਖਦੇ ਗੁੰਗੇ ਨੂੰ ਫਾਇ ਹੋਈ ਪਈ ਹੋਵੇ। ਨਹੀਂ ਸੱਟਾ ਕਰਦਾ ਆਬੇ। ਤੇ ਚਲੋ ਫਿਰ ਘਰ ਦੇ ਲਾਈਟਾਂ ਲੂਟਾਂ ਬੰਦ ਸਾਰੀਆਂ, ਬਾਹਰਲੀ ਤਾਂ ਬੰਦ ਹੀ ਆ। ਮਤਲਬ ਫਿਰ ਮਨਪ੍ਰੀਤ ਕੇ ਘਰ ਦੇ ਆਏ ਹੋਣਗੇ ਤੇ ਆਹ ਕਰ ਦਈਏ ਆਪਾਂ ਬੰਦ ਲਾਈਟਾਂ। ਬਸ ਫਿਰ ਆਪਾਂ ਉੱਧਰ ਛੱਡ ਕੇ ਆਏ ਕਬੂਤਰ, ਮਤਲਬ ਗੇੜਾ ਗੂੜਾ ਮਾਰ ਚੱਲੀਏ ਕਿਤੇ ਵੇਖ ਚੱਲੀਏ। ਤੇ ਲਓ ਬਈ ਇਹ ਖੋਲ ਦਈਏ, ਬਾਰੀਆਂ ਬੂਰੀਆਂ ਖੋਲ ਦਈਏ। ਹਾਂ ਪੁੱਤ, ਲਓ ਬਈ, ਲੈ ਜੀ ਬਾਰੀ ਖੋਲ ਦਈਏ, ਬਾਹਰ ਨਾ ਨਿਕਲ ਜਾਓ ਭੈਣ ਦੀਆਂ ਬੱਚੇ ਕਿੱਡੇ ਹੋਏ।
ਲਓ ਜੀ, ਲਓ ਵੀ ਮਿੱਤਰੋ, ਬਾਰੀ ਬੂਰੀ ਖੋਲਤੀ, ਓਕੇ ਰਿਪੋਰਟ ਆ। ਤੇ ਬੱਚੇ ਦੇਖੋ ਇੱਧਰ ਸਹੀ ਹੈ ਨਾ ਸਾਰੇ। ਤੇ ਹੁਣ ਅੰਦਰਲੇ ਖੁੱਡੇ ਵੇਹਣੇ ਚੱਲ ਕੇ, ਲਾਈਟ ਲੂਟ ਬੰਦ ਕਰੀਏ ਅੰਦਰਲੀਆਂ, ਉਹ ਚੱਲੀ ਜਾਂਦੀਆਂ ਸਾਹਮਣੇ ਆਹ ਚੱਲ ਕਰਤੀਆਂ ਬੰਦ ਬੁੰਦ ਸਾਰਾ ਕੁਛ। ਤੇ ਚਲੋ ਫਿਰ ਲਓ ਜੀ, ਆ ਗਏ ਆ ਗਏ, ਅੰਦਰ ਵੀ ਆ ਗਏ। ਲਓ ਵੀ ਖੋਲ ਦਈਏ ਬਾਰੀਆਂ ਬੂਰੀਆਂ ਵੀ। ਪਰ ਇੱਥੇ ਧੁੱਪ ਧੁੱਪ ਅੰਦਰ ਨੌ ਦਸ ਵੱਜ ਗਏ, ਨੌ ਕੀ ਵੱਜਣਗੇ, ਦਸ ਤਾਂ ਨਹੀਂ ਵੱਜੇ ਹੋਣੇ। ਧੁੱਪ ਵੀ ਬਹੁਤ ਚੰਗੀ ਹੈ। ਮੈਨੂੰ ਲੱਗਦਾ ਯਾਰ ਮਾਨਸਾ ਨਾ ਜਾਣਾ ਹੋਵੇ ਕਿਤੇ। ਮਨਪ੍ਰੀਤ ਦੇ ਉਹ ਭੂਆ ਦਾ ਮੁੰਡਾ ਕੀ ਦਾ ਮੈਂ ਜਾਣਦਾ ਨਹੀਂ, ਉਹ ਕਰਨ ਵੀਰ ਹੈ ਕਿ ਕਰਨ ਆ, ਪਤਾ ਨਹੀਂ ਕੌਣ ਆ। ਤਾਂ ਵੀ ਯਾਰ ਵੀ ਜਾਣਾ ਹੀ ਹੈ ਕਿ ਨਹੀਂ ਜਾਣਾ, ਠੀਕ ਆ, ਉਹ ਮੈਂ ਪੱਕਾ ਨਹੀਂ ਕਹਿ ਸਕਦਾ। ਉਹ ਕੱਲ੍ਹ ਕਹਿਣਾ ਸੀ ਉਹ ਵੀ ਮੇਰੇ ਨਾਲ ਕੱਲ੍ਹ ਨੂੰ ਚੱਲਿਓ, ਤੇ ਜੇ ਕਿਹਾ ਤਾਂ ਆਪਾਂ ਚੱਲ ਵੜਾਂਗੇ, ਕੋਈ ਚੱਕਰ ਨਹੀਂ ਆ। ਤੇ ਲਾਈਟ ਲੂਟ ਕਰਕੇ ਬੰਦ ਕਰਾਂ ਆਪਾਂ, ਖੜ ਜਾਓ। ਇਹ ਵਨ ਟੂ, ਠੀਕ ਹੈ। ਲੈ ਵੀ ਲਾਈਟਾਂ ਕਰਤੀਆਂ ਬੰਦ, ਤੇ ਕਿਰਾਂ ਖੁੱਡੇ ਖਾਡੇ ਖੋਲ ਕੇ ਵੇਖ ਲਈਏ ਮਾੜੇ ਮੋਟੇ। ਇਹ ਹੈ ਆਏ ਹਾਏ। ਚਲੋ ਇੱਕ ਖੁੱਡੇ ਖਾਡੇ ਖੋਲ ਲਈਏ, ਫਿਰ ਕਰਦੇ ਆਪਾਂ। ਲਓ ਵੀ ਮਿੱਤਰੋ, ਕਬੂਤਰ ਕੋਲ ਤਾਂ ਸੈੱਟ ਹੈ। ਰਾਤ ਚਾਬੀਆਂ ਮੇਰੇ ਕੋਲ ਹੀ ਸੀਗੀਆਂ ਖੁੱਡਿਆਂ ਦੀਆਂ, ਤੇ ਉਹ ਗਿਆ ਸੀ ਨਾਨਕੇ ਆਪਦੇ। ਚੱਲ ਮੈਂ ਇੰਨਾ ਟਾਈਮ ਨਾਲ ਥੋੜ੍ਹਾ ਜਿਹਾ ਕੇ ਵੇਖ ਤਾਂ ਲਏ, ਬਾਕੀ ਤੋਂ ਇਕੱਠੇ ਗਏ ਸੀ। ਮਾਮੇ ਦੇ ਮੁੰਡੇ ਨੂੰ ਛੱਡਣ ਗਏ, ਉੱਥੇ ਹੀ ਰਹਿ ਪਿਆ ਉਹ। ਤੇ ਕਹਿੰਦਾ ਤੜਕੇ ਆਊਂਗਾ ਮੈਂ, ਚਾਬੀਆਂ ਫਿਰ ਮੈਂ ਫੜਦੀਆਂ ਤੋਂ। ਲੋ ਇਹ ਵੀ ਸਾਰੇ ਸੈੱਟ ਆ, ਓਕੇ ਰਿਪੋਰਟ ਹੈਗੀ। ਤੇ ਬਸ ਹੁਣ ਤਾਂ ਪਏ ਨੇ ਦਸ ਮਿੰਟ ਉੱਧਰ ਘਰੇ ਜਾ ਕੇ ਫਿਰ ਲਾ ਕੇ ਵੇਖਣੇ ਆਪਣੇ ਖੁੱਲੇ ਫਿਰਦੇ ਕਿ ਬਿੱਲੀ ਚੱਕ ਲਏ ਇਹਨਾਂ ਨੂੰ ਕਦੇ, ਉਹ ਜਮਾਂ ਹੀ ਖੁੱਲੇ ਫਿਰਦੇ ਹੈਗੇ। ਮੈਂ ਕਿਰਾ ਉਹਨਾਂ ਨੂੰ ਭੇਜ ਕੇ, ਠੀਕ ਆ, ਫਿਰ ਚੱਲਦੇ ਦਸ ਵੀਹ ਮਿੰਟ ਤੱਕ, ਅੱਧੇ ਘੰਟੇ ਤੱਕ ਆਪਾਂ ਕਿਰਾ ਬਹਿੰਦੇ ਹਾਂ ਇੱਥੇ, ਕੀ ਉਦੋਂ ਨੂੰ ਆਈ ਜਾਊ ਉਹ ਸੌ ਪਰਸੈਂਟ ਤਾਂ। ਚਲੋ ਬਾਬਿਓ ਕੋਈ ਨਹੀਂ ਫਿਰ ਬਾਬਿਓ। ਤੇ ਟਾਈਮ ਹੋ ਗਿਆ ਸਾਢੇ ਦਸ ਤੇ ਲੋਕ ਲਾ ਚੱਲੀਏ, ਚੱਲੀਏ ਘਰੇ ਕਰਾਉਣਾ। ਘਰੇ ਚੱਲ ਕੇ ਰੋਟੀ ਰਾਟੀ ਖਾਈਏ ਤੇ ਫਿਰ ਦੁਬਾਰੇ ਆਵਾਂਗੇ। ਹਜੇ ਪਤੰਦਰ ਉਹ ਵੀ ਨਹੀਂ ਆਇਆ ਨਾਨਕਿਆਂ ਤੋਂ ਅਜੇ। ਆ ਕੇ ਮੈਂ ਤੜਕੇ ਸੱਤ ਅੱਠ ਵਜੇ ਟਾਈਮ ਨਾਲ ਹੀ ਆ ਜਾਊਂਗਾ ਮੈਂ। ਮੈਨੂੰ ਪਤਾ ਉੱਠਦਾ ਦਸ ਵਜੇ ਹੈ ਨਾ ਤੂੰ, ਸੱਤ ਵਜੇ ਕਿੱਥੋਂ ਆ ਰਹੀਆਂ। ਚਲੋ ਬਾਬਾ ਫਿਰ ਚੱਲਦੇ ਹਾਂ ਘਰੇ, ਠੀਕ ਹੈ। ਆਪਾਂ ਲੋਕ ਲੋਕ ਬਾਹਰਲਾ ਲੱਗਾ ਹੀ ਪਿਆ, ਉਹ ਗੇਟ ਲਾ ਚੱਲੀਏ ਤੇ ਫਿਰ ਆਵਾਂਗੇ ਦੁਬਾਰੇ। ਉਹ ਬਾਬਿਓ ਤੇ ਰੋਟੀ ਰਾਟੀ ਖਾ ਕੇ ਤੇ ਹੋ ਗਏ ਵਿਹਲੇ, ਤੇ ਚਲੋ ਫਿਰ ਚੱਲਦੇ ਹਾਂ ਉੱਧਰ। ਤੇ ਮਨਪ੍ਰੀਤ ਦੇ ਵਿੱਚ ਤੁਰੂ ਆ, ਤੁਰਿਆ ਨਹੀਂ ਹਜੇ ਉੱਥੋਂ। ਤੇ ਮੌਸਮ ਸਾਫ ਆ, ਕਬੂਤਰ ਨਹੀਂ ਕੱਢਦੇ ਆ, ਕੱਢ ਲਓ ਆਪਿਓ। ਚੱਲ ਕੇ ਚੱਲ ਕੇ ਕਰਾ ਬਹਿਨੇ ਆ, ਗੱਲ ਨਹੀਂ ਆਉਂਦੀ। ਚਲੋ ਫਿਰ ਚੱਲੀਏ ਬਾਬਿਓ। ਬਾਬਿਓ ਤੇ ਆ ਗਏ ਆਪਾਂ ਘਰੇ ਤੇ ਇੱਥੇ ਪਏ ਆ ਹੁਣ ਕਿਰਾਂ ਨਿਗਾਹ ਰੱਖੀ ਤੀ ਬੈਠੇ ਆ, ਪਤਾ ਹੋਰ ਤਾਂ ਕੁਛ ਨਹੀਂ।
ਤੇ ਅੰਦਰ ਆ ਕੇ ਪੈ ਗਏ, ਰੋਟੀ ਰੂਟੀ ਖਾ ਕੇ ਜਮਾ ਫਰੈਸ਼ ਹੋ ਕੇ ਪਏ ਆ ਉਹਦਾ। ਤੇ ਮਨਪ੍ਰੀਤ ਆਉਣ ਵਾਲਾ ਹੋਊਗਾ ਸ਼ਾਇਦ ਹਜੇ ਤੱਕ, ਘੰਟਾ ਮੈਨੂੰ ਪਤਾ ਆਉਂਦਾ ਨਹੀਂ। ਕਹਿੰਦਾ ਹੁੰਦਾ ਵੀ ਮੈਂ ਆ ਜਾਊਂਗਾ, ਪਰ ਆਉਂਦਾ ਨਹੀਂ ਏਡੀ ਛੇਤੀ ਉਹ। ਠੀਕ ਹੈ, ਬਸ ਰੈਸਟ ਕਰ ਲਈਏ ਕਰਾਂ, ਆਉਣ ਦਿਓ ਉਹਨੂੰ। ਅੱਜ ਉੱਥੇ ਮਾਨਸਾ ਜਾਣਾ ਬਈ ਕੈਂਸਲ ਹੋ ਗਿਆ, ਕੈਂਸਲ ਹੋ ਗਿਆ, ਅੱਜ ਨਹੀਂ ਚੱਲਦੇ ਤੇ ਕਹਿੰਦੇ ਕੱਲ੍ਹ ਨੂੰ ਚੱਲਾਂਗੇ। ਤੇ ਐਂ ਨਹੀਂ ਪਤਾ ਹੁਣ ਕੱਲ੍ਹ ਨੂੰ ਜਾਈਏ ਕਿ ਨਾ ਜਾਈਏ, ਕੱਲ੍ਹ ਦੇ ਕਰਤਾ। ਤੇ ਮਾਨਸਾ ਜਾ ਕੇ ਹੁਣ ਥੋੜ੍ਹੇ ਇੱਕ ਜਾਨਵਰ ਹੀ ਲੈ ਕੇ ਆਉਣੇ ਆ, ਤੇ ਫਿਰ ਚੱਲਾਂਗੇ ਕੱਲ੍ਹ ਨੂੰ, ਜਾਨਵਰ ਦਿਖਾਵਾਂ ਤੁਹਾਨੂੰ ਚੱਲ ਕੇ ਉੱਥੇ। ਠੀਕ ਆ, ਚਲੋ ਫਿਰ ਕੋਈ ਮਿੱਤਰੋ, ਤੇ ਆ ਗਏ ਸੀ ਘਰੇ ਹੁਣ। ਯਾਰ ਮੈਂ ਇਹਦੀ ਥੋੜ੍ਹੀ ਪਿੰਜਰੇ ਦੀ ਸਫਾਈ ਕਰਦੀ ਨੇ, ਫੰਗ ਫੁੰਗ ਜੇ ਬਾਹਲੇ ਪਏ ਇੱਥੇ ਹੈਗੇ, ਵਿੱਚੋਂ ਗੰਦ ਬਿੱਠਾਂ ਬੁੱਠਾਂ ਹੀ ਕੱਢ ਦਈਏ। ਸਮਾਨ ਵਾਹਵਾ ਹੋਇਆ ਪਿਆ ਲਟਰਾਂ ਪਟਰਾਂ ਵਿੱਚ ਇਕੱਠਾ, ਤੇ ਇਹਨਾਂ ਨੂੰ ਛੱਡ ਦਈਏ ਦੁਬਾਰੇ ਫੇਰ ਬਾਹਰ, ਆਪੇ ਫਿਰਦੇ ਰਹਿਣਗੇ। ਤੇ ਪਾਣੀਆਂ ਪਾ ਦਿੰਦੇ ਬੱਠਲ 'ਚ, ਨਹਾਉਣਾ ਹੈ ਨਹਾ ਲੈਣਗੇ, ਜੇ ਨਾ ਨਹਾਉਣਾ ਇਹਨਾਂ ਦੀ ਮਰਜ਼ੀ ਹੈ। ਠੀਕ ਹੈ, ਇੱਕ ਮਿੰਟ। ਤੇ ਬਿੱਠਾਂ ਬੁੱਠਾਂ ਵਾਹਵਾ ਮਾਲ ਹੋਇਆ ਪਿਆ ਵੇਖੋ, ਇਹਨਾਂ ਨੂੰ ਪੱਟ ਦਈਏ ਤੇ ਆਪੇ ਨਹਾ ਲੈਣਗੇ ਬਾਹਰ ਨਿਕਲ ਕੇ। ਤੇ ਬੱਠਲ 'ਚ ਪਾ ਦਈਏ ਪਾਣੀ ਉੱਤੇ। ਤੇ ਕਬੂਤਰ ਵੀ ਕੱਢਤੇ ਬਾਹਰ ਸਾਰੇ ਤੇ ਰੱਖਤਾ ਪਾਣੀ, ਜੇ ਨਹਾਉਣਾ ਹੈ ਤਾਂ ਨਹਾ ਲੈਣਗੇ, ਜੇ ਪੀਣਾ ਹੈ ਤਾਂ ਪੀ ਲੈਣਗੇ। ਤੇ ਮੈਂ ਇਹਦੀ ਕਰਦਾ ਸਾਫ ਸਫਾਈ ਥੋੜ੍ਹੀ ਜਿਹੀ। ਠੀਕ ਆ, ਪਾਣੀਆਂ ਕੱਢ ਦਈਏ ਬਾਹਰ। ਆ ਵੇਖੋ ਥੱਲੇ ਸਲਾਬਾ ਕਰੀ ਦਿਖਾਵਾਂ ਥੱਲੇ ਵੇਖੋ ਕਣਕ ਵੀ ਉੱਗਰੇ ਪਈ ਪਈ ਆ, ਕਣਕ ਵੀ ਉੱਗਰ ਲੱਗ ਗਈ। ਚਲੋ ਬਈ ਚਲੋ ਉਧਰੇ, ਮੈਂ ਸਾਫ ਸਫਾਈ ਕਰ ਲਾਂ ਇਹਨੇ, ਫੇਰ ਦਿਖਾਉਣਾ ਤੁਹਾਨੂੰ ਭੈਣ ਦੇ, ਫੇਰ ਅੰਦਰ ਵੜ ਜਾਓ। ਕਿਹਾ ਸਾਫ ਸਫਾਈ ਕਰ ਲਈਏ ਵਧੀਆ ਚੰਗੀ ਤਰ੍ਹਾਂ ਨਾਲ, ਕਰੰਡੀ ਭਾ ਲਈਏ ਤੇ ਕਰ ਦਈਏ ਸਾਫ ਸਫਾਈ। ਉਹ ਵੀ ਮਿੱਤਰੋ, ਤੇ ਕਰਤੀ ਖੁੱਡੇ ਦੀ ਸਫਾਈ। ਠੀਕ ਹੈ, ਸਾਹ ਬਿੱਠਾਂ ਬੁੱਠਾਂ ਹੋਂ ਦਿੱਤੀਆਂ ਤੇ ਜਮਾਂ ਬਿੱਠਾਂ ਇੰਨੀਆਂ ਹੋ ਗਈਆਂ, ਇੰਨੀਆਂ ਕਿ ਨਿਕਲੀਆਂ, ਪਰ ਥੋੜ੍ਹਾ ਜਿਹਾ ਪਿੰਜਰਾ ਗਾ ਤੇ ਗੰਦ ਪਿਲ ਜਾ ਹੋਂ ਦੀ ਸਾਰਾ ਸਾਫ ਸਫਾਈ ਕਰਦੀ ਕੋਲੇ ਕੋਲੇ ਇਹਨਾਂ ਦੇ, ਕਿਉਂਕਿ ਵਿੱਚੋਂ ਇਹ ਵੀ ਸਾਫ ਕਰਤਾ ਸਾਰਾ ਕੁਛ। ਉਹ ਪਾ ਬੈਠੇ ਅੱਡੇ ਤੇ। ਚਲੋ ਫਿਰ ਕਰੀਏ ਸਾਫ ਸਫਾਈ ਤੇ ਫਿਰ ਦਿਖਾਉਣੇ ਤੁਹਾਨੂੰ। ਕੋਈ ਡੱਕੇ ਵੀ ਲਿਆਂਦੇ ਇਹਨਾਂ ਵਾਸਤੇ, ਬਾਹਰ ਚੁੱਕਦੇ ਫਿਰਦੇ ਸੀ ਨਿੰਮ ਦੇ ਤੋੜ ਕੇ ਕਰਕੇ ਬਰੀਕ ਵਧੀਆ, ਇਹ ਵੀ ਸਿੱਟਦੇ ਨੇਗੇ, ਆਪੇ ਚੱਕੀ ਜਾਣਗੇ। ਉਹ ਥੱਲੇ ਪਹਿਲੇ ਲਾਈ ਪਿਆ ਉਹਦੇ ਲੌਂਕੀ ਜਾਂਦੇ। ਮਿੱਤਰੋ ਸਾਰੇ ਕਰਤੇ ਅੰਦਰ ਪਾਣੀ ਧਰਤੇ, ਦਾਣੇ ਧਰਤੇ, ਡੱਕੇ ਸਿੱਟ ਤੇ ਬਹਿ ਕੇ ਜਾ ਕੇ ਤੇ ਚੱਲ ਕੇ ਆਉਣਾ ਪੈਣਾ ਹੈਗਾ ਆਪਾਂ ਨਹਾਉਣੇ। ਨਹਾ ਕੇ ਹੋ ਜਾਈਏ ਫਰੈਸ਼। ਬੈਠੀਆਂ ਜੋੜੀਆਂ ਅੱਡੋ ਅੱਡ ਸਾਰੀਆਂ, ਆਹ ਤਕੜੀ ਜੋੜੀ ਸਾਰਿਆਂ ਨਾਲੋਂ ਕਬੂਤਰਾਂ ਦੀ, ਐਂ ਜਿਵੇਂ ਲੜੇ ਲਾਂਡੇ ਲਾਂਡੇ। ਚਲੋ ਫਿਰ ਝੜਦੀ ਕਰਿਆ ਨੂੰ ਤੇ ਨਹਾ ਲਈਏ, ਨਹਾ ਕੇ ਹੋ ਜਾਈਏ ਫਰੈਸ਼ ਤੇ ਫੇਰ ਵੇਹਣੇ ਕੀ ਬਣਦਾ ਹੈ, ਕੀ ਬਣਦਾ ਹੈ। ਕਰਾਂ ਜੈਡ ਸਿਕਿਉਰਿਟੀ ਲਾ ਦਈਏ। ਚਲੋ ਬਾਬੇ ਫਿਰ ਕਰਦੇ ਆਂ। ਬਾਬੇ ਨਾਲੇ ਚੱਕ ਲਈ ਚਾਬੀ ਤੇ ਚੱਲਦੇ ਆਂ ਮਨਪ੍ਰੀਤ ਕੋਲ ਹੁਣ। ਤੇ ਪੈਰ ਲਿਬੜ ਗਏ, ਪੈਰ ਲਿਬੜ ਗਏ, ਪੈਰ ਪੈਰ ਲਿਬੜ ਗਏ ਤੇ ਬਹਿ ਜਾਂਗੇ ਬਾਹਰ ਹੀ ਚੌਂਕੀ ਤੇ ਸਾਨੂੰ ਕਿਹੜਾ ਬੈਠ
ਲਿਬੜ ਜਾਣ ਫਿਰ, ਲਿਬੜ ਕੇ ਤੂੰ ਕੀ ਤੂੰ ਚੌਂਕੀ ਤੇ ਬਹਿਣਾ। ਹਾਂ, ਜਿੱਦੇ ਕੋਈ ਦੇਣ ਆਇਆ ਉੱਥੇ ਬੈਠੇਗਾ, ਜਿੱਦੇ ਕੋਈ ਦੇਣ ਆਇਆ।
ਹੈ ਤੇ ਚੌਂਕੀ ਦੇ ਬਾਹਰ ਦੇ ਦਿਨ ਕਿਵੇਂ ਆਪੇ ਤਾਂ ਆਉਂਦਾ ਹੀ ਨਹੀਂ।
ਆ ਜੂਗਾ।
ਆਪੇ ਕਿਵੇਂ ਆਊਗਾ?
ਆਪੇ ਆਊ।
ਨਹੀਂ ਆਉਣਾ ਆਪੇ।
ਜਮਾ ਆਪੇ।
ਨਹੀਂ ਆਉਣਾ ਮਾਤਾ।
ਤੂੰ ਯਾਦ ਰੱਖੀ।
ਹੈ?
ਯਾਦ ਰੱਖੀ, ਆਪੇ ਆਊ।
ਆਪੇ ਅਜੇ ਤੱਕ ਤਾਂ ਆ ਜਾਣਾ, ਤੇਈ ਸਾਲ ਦਾ ਹੋ ਗਿਆ ਮੈਂ ਤਾਂ।
ਤੇ ਸਾਡਾ ਮੁੰਡਾ ਅਠਾਈ ਸਾਲ ਦਾ ਹੋ ਗਿਆ।
ਤੇ ਫਿਰ ਤੂੰ ਜਾਣ ਕੇ ਨਹੀਂ, ਤੁਸੀਂ ਤਾਂ ਪੈਸੇ ਵਾਲੇ ਮੰਗਦੇ ਹੋਗੇ।
ਕੋਈ ਪੈਸਾ ਨਹੀਂ ਮੰਗਦਾ।
ਤੇ ਹੋਰ ਹੂੰ
ਭੱਜ ਕੇ ਜਾੜਾ।
ਪੈਸੇ ਪੈਸੇ ਵੱਧ ਮੰਗਦੇ ਮਾਤਾ ਤੂੰ। ਤੂੰ ਮੰਗਦੀ ਵੀਹ ਲੱਖ ਰੁਪਏ, ਸਾਡਾ ਮੁੰਡਾ ਸਰਕਾਰੀ ਲੱਗਿਆ।
ਕੌਣ ਕੌਣ ਆਦਾ ਤੈਨੂੰ?
ਮੈਂ ਕਹਿਣਾ
ਹਾਂ, ਤੁਹਾਡੇ ਮੁੰਡੇ ਨੂੰ ਨਾ ਕੋਈ ਸਾਖ ਨਹੀਂ ਹੋਣ ਦਿੰਦਾ, ਮੈਂ ਆਪ ਆਖ।
ਤੇ ਮੈਨੂੰ ਕਰਾ ਦੇ, ਮੈਂ ਬੈਠਾ ਵਿਹਲਾ।
ਅੱਛਾ ਫਿਰ ਚੱਲ ਪੁੱਛੂੰਗੀ ਕੁੜੀ ਵਾਲਿਆਂ ਨੂੰ, ਹੋਰ ਕਿਤੇ ਕੁੜੀ ਵਾਲਿਆਂ ਨੂੰ।
ਕਿਹਨੂੰ ਪੁੱਛੇਂਗੀ? ਹੈਂ? ਕੁੜੀ ਵਾਲਿਆਂ ਨੂੰ ਪੁੱਛੇਂਗੀ?
ਤੂੰ ਆਤੀ ਖੰਡ ਪਾਠ ਕਿੰਨੇ ਉਹਨਾਂ ਦੇ ਬਾਬੇ।
ਕਿੰਨਾ ਦੇ? ਪਤਾ ਨਹੀਂ। ਹਾਂਜੀ ਬਾਬਿਓ, ਤੇ ਚੱਲ ਪਏ ਹੁਣ ਘਰ ਨੂੰ, ਚੱਲ ਪਏ ਚੱਲ ਪਏ। ਤਾਂ ਅੱਜ ਦੁਬਾਰੇ ਫੇਰ ਆਵਾਂਗੇ ਇੱਥੇ, ਘਰੇ ਤਾਂ ਦਿਨ ਨਹੀਂ ਲੰਘਦਾ। ਤੇ ਇੱਥੇ ਦੋ ਘੰਟੇ ਬੈਠਾਂਗੇ, ਅੱਠ ਨੌ ਵਜੇ ਘਰੇ ਚੱਲ ਵੜਾਂਗੇ। ਨੌ ਕੁ ਵਜੇ ਰੋਟੀ ਰੂਟੀ ਖਾ ਕੇ ਆਵਾਂਗੇ, ਦਾਣੇ ਦੂਣੇ ਪਾ ਦਈਏ, ਵੀਡੀਓ ਵੂਡੀਓ ਪਾ ਦਈਏ YouTube ਤੇ, ਵਿੰਗੀ ਟੇਢੀ ਜਿਹੋ ਜਿਹੀ ਬਣੀ ਹੈ। ਤੇ ਚੱਲ ਕੇ ਭੱਜ ਕੇ ਪਾਈਏ ਦਾਣੇ ਨੂੰ, ਦਾਣੇ ਪਾ ਕੇ ਕੰਮ ਨਿਬੇੜ ਕੇ ਤੇ ਵੀਡੀਓ ਲਾਈਏ ਅਪਲੋਡ ਤੇ, ਤੇ ਫਿਰ ਕਰਦੇ ਹਾਂ ਠੀਕ ਆਪਾਂ। ਲਓ ਬਾਬੇ, ਚਲੋ ਤੇ ਨੀਰਾ ਪਾਇਆ ਅੱਜ ਵੀ। ਚੱਲ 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 ਚੱਲ। ਲਓ ਬਈ, ਅੱਜ ਆਰਡਰ ਮੇਰਾ ਨੀਰਾ ਕੁਤਰਨ ਦਾ। ਹੁਣ ਤਾਂ ਮੇਰਾ ਪਾਪਾ ਕਰਦਾ, ਮੇਰਾ ਪਾਪਾ ਮੇਰਾ। ਤੇ ਅੱਜ ਕਹਿੰਦੇ ਪਸ਼ੂ ਵੀ ਬੰਨ੍ਹਦੇ। ਤੇ ਨੀਰਾ ਅੱਜ ਮੈਂ ਪਾਇਆ ਕੁਤਰ ਤੱਕ, ਮੇਰਾ ਦੋ ਮਹੀਨਿਆਂ ਬਾਅਦ ਹੱਥ ਪਾਇਆ ਉਹ ਨੀਰੇ ਨੂੰ। ਤੇ ਪਸ਼ੂ ਬੰਨ੍ਹ ਦਈਏ, ਠੀਕ ਆ, ਨਹੀਂ ਤਾਂ ਅੱਗੇ ਮੇਰਾ ਡੈਡੀ ਬੰਨ੍ਹ ਦਿੰਦਾ ਯਾਰ। ਅੱਜ ਆਪਾਂ ਨੂੰ ਬੰਨ੍ਹਣੇ ਪੈਣਗੇ। ਉਹ ਖੜੀਆਂ ਖੰਡਾਂ ਸਾਰੀਆਂ ਆਪਣੀਆਂ, ਤੇ ਗੱਡੀ ਲਾ ਦਈਏ ਸਾਈਡ ਤੇ, ਤੇ ਫਿਰ ਆਪਣੇ ਪਾਉਣੇ ਆ ਕਬੂਤਰਾਂ ਨੂੰ ਚੱਲ ਕੇ ਦਾਣੇ, ਤੇ ਕਰਦੇ ਆ ਫਿਰ ਆਪਾਂ। ਲਓ ਭਾਈ, ਬੰਨ੍ਹ ਤੇ ਪਸ਼ੂ ਵੀ ਸਾਰੇ, ਤੇ ਹੁਣ ਸਾਂਭੀ ਆਪਦੇ ਕਬੂਤਰ ਜਾ ਕੇ ਲਾਈਟ ਕਰ ਦਈਏ ਬੰਦ। ਇਹ ਮਹਿੰਗਾ ਬੋਰਡ ਆ ਜੀ। ਲਓ ਭਾਈ, ਚਲੋ ਚੱਲ ਕੇ ਕਬੂਤਰ ਵੇਖੀਏ, ਦਾਣੇ ਦੂਣੇ ਪਾਈਏ, ਪਾਣੀ ਪਾਈਏ ਤੇ ਵੇਹਣੇ ਆ ਫਿਰ ਭਾਈ। ਤੇ ਪਾ ਦਈਏ ਦਾਣੇ ਪਾਣੀ ਇਹਨਾਂ ਨੂੰ। ਗਰਮ ਪਾਣੀ ਪਾ ਲਿਆਂਦਾ ਤੇ ਠੰਡਾ ਪਾਣੀ ਵਿੱਚ ਪਿਆ ਉਹਦੇ, ਤੇ ਕਣਕ ਵੀ ਰੱਖੀ ਪਈ ਆ ਤੇ ਵਿੱਚ ਕੱਲਾ ਦੇ ਬਾਜਰਾ ਪਾ ਦਿਆਂਗੇ। ਇੱਕ ਮਿੰਟ, ਆ ਪਿੱਠ ਜੀ ਕੱਢਦੀ ਵਿੱਚੋਂ, ਚੱਕੋ ਬਈ। ਲੈ ਕਣਕ ਤਾਂ ਬਹੁਤ, ਚਲੋ ਬਾਹਲੀ ਕਣਕ ਦਾ ਖਵਾਉਣਾ ਇਹਨਾਂ ਨੂੰ, ਕੱਲੀ ਕਣਕ ਨਹੀਂ ਖਾਂਦੇ। ਬਾਜਰਾ ਪਾ ਦਿੰਦੇ ਆ, ਉਹ ਦੰਦ ਨੂੰ ਖਾਦੇ ਡੱਕੇ ਆ, ਮੈਨੂੰ ਪਤਾ ਇਹ। ਲਓ ਬਈ, ਬਹੁਤ ਦਾਣੇ ਇਹਨਾਂ ਨੂੰ। ਲਓ ਵੀ, ਆਜੋ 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 ਆਜੋ, ਖਾ ਲਓ ਦਾਣੇ। ਲੈ ਵੀ ਪਾ ਦਈਏ ਵਿੱਚ ਗਰਮ ਜਿਹਾ ਪਾਣੀ, ਠੰਡੇ ਪਾਣੀ 'ਚ।
ਓਹੋ, ਧੋਣਾ ਪਊ ਤਾਂ ਬਿੱਠਾਂ ਮੈਂ ਨਹੀਂ ਉੱਚੀ ਯਾਰ। ਚਲੋ ਬਾਬਿਓ, ਧੋ ਲਿਆ ਵਾ ਕਰਾਂ ਮੈਂ ਤੇ ਪਾਣੀ ਹੋਰ ਪਾ ਲਿਆ ਵਾ, ਇਹ ਕਰਦੇ ਆਪਾਂ। ਲਓ ਭਾਈ, ਤੇ ਗਰਮ ਪਾਣੀ ਪਾ ਲਏ, ਦੇਖ ਲਓ ਭਾਫਾਂ ਉੱਡਦੀਆਂ, ਧੋ ਲਿਆ ਸਾਰਾ ਸਮਾਰ ਕੇ। ਤੇ ਬਾਕੀ ਖੁੱਡੇ ਦੀ ਸਫਾਈ ਸਫੂਈ ਦੇਖੋ, ਹੁਣ ਗੱਲ ਬਣੀ ਵੀ ਨਾ। ਤੇ ਵੇਖੋ ਬਾਕੀ ਡੱਕੇ ਆਪਾਂ ਕਿੰਨੇ ਧਰੇ ਸੀਗੇ ਤੇ ਸਾਰੇ ਚੱਕ ਕੇ ਲੈ ਗਏ ਤਾਂ ਇਹ। ਓਹੋ, ਆ ਕੀ ਹੋ ਗਿਆ? ਤੇ ਠੰਡਾ ਪਾਣੀ ਪਾ ਦੇ ਇਹਨਾਂ ਵਿੱਚ। ਚਲੋ ਚਲੋ, ਆਜੋ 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 ਆਜੋ। ਲਓ ਵੀ, ਪਾਣੀ ਵੀ ਓਕੇ ਰਿਪੋਰਟ ਆ, ਦਾਣੇ ਪਾ ਤੇ ਪਾਣੀ ਪਾਤਾ। ਤੇ ਹੁਣ ਕਰਦੀ ਨੂੰ ਬੰਦ ਆਪਾਂ। ਓਹੋ ਹੋ, ਗਾਂਹ ਕਿਤੇ ਲੰਘ ਗਿਆ ਸੀ। ਲੈ ਲਾ ਤੀ ਜੀ ਐਡ ਸਿਕਿਉਰਿਟੀ ਇਹਦੇ। ਤੇ ਇੱਥੇ ਆਪਣਾ ਗੱਟਾ ਆਇਆ ਪਿਆ ਸੀ, ਆਹ ਪਿਆ ਗੱਟਾ। ਗੱਟੇ ਦੀ ਕਰ ਲਈਏ ਸੈਟਿੰਗ। ਹੁਣ ਗੱਟੇ ਯਾਰ ਇੱਧਰ ਇੱਕ ਸਾਈਡ ਲਾ ਦੇਣਗੇ, ਇੱਧਰ ਕਬੂਤਰ ਦਾ ਵੱਧਦਾ ਤਾਂ ਇੱਧਰ ਪਰੇ ਨਹੀਂ। ਲੈ ਬਈ, ਇੱਥੇ ਲਾ ਦਈਏ ਇਹਨੂੰ ਤੇ ਇੱਥੇ ਲਾ ਦਈਏ ਇਹਨੂੰ। ਤੇ ਕੱਲੀ ਆਹ ਸਾਈਡ ਬਸ ਨੰਗੀ ਰਹੂਗੀ ਤਾਂ ਵਾਲੀ। ਹੌਲੀ ਹੌਲੀ ਆਪਾਂ ਸਾਰੀਆਂ ਪੱਲੀਆਂ ਖੋਲ ਦਿਆਂਗੇ ਬਈ। ਠੰਡ ਤਾਂ ਹੁਣ ਹੈ ਨਹੀਂ ਬਈ, ਠੀਕ ਆ, ਤੇ ਇੰਨਾ ਤਾਂ ਕਰਨਾ ਪੈਂਦਾ। ਚਲੋ ਮਿੱਤਰੋ, ਫਿਰ ਦਾਣੇ ਪਾਣੀ ਹੋ ਗਈ ਓਕੇ ਰਿਪੋਰਟ ਇਹਨਾਂ ਦੀ। ਅੱਜ ਦੇ ਵਲੌਗ 'ਚ ਇਹੀ ਸੀਗਾ ਜਿਹੜਾ ਤੁਸੀਂ ਵੇਖ ਚੁੱਕੇ ਹੋ, ਠੀਕ ਹੈ। ਤੇ ਲਾਈਟ ਕਰ ਦਈਏ ਬੰਦ। ਤੇ ਲਓ ਮਿੱਤਰੋ, ਖਾ ਲਈਏ ਰੋਟੀ ਰਾਟੀ ਤੇ ਪਾ ਲਈਏ ਵੀਡੀਓ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. Video ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਚਲੋ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।